ਮਮੂ ਨੂੰ ਲੈ ਕੇ ਕਿਸ ਤਰ੍ਹਾਂ ਦੀ ਘੁੱਟੜੀ ਹੈਗੀ ਹੌਨ ਵਾਲਾ ਜਿੱਦਾਂ ਜਿੱਦਾਂ ਮੈਂ ਕਹਾ ਦੱਸ ਧੁੱਪ ਨਿਕਲ ਰਹੀ ਹੈ ਅੱਜ ਕਿਤੇ ਕਿਤੇ ਮੌਸਮ ਬਲੌੜੀ ਹੈ ਸੋ ਕਿਦਾਂ ਟੈਂਪਰੇਚਰ ਚੱਲ ਰਹੇ ਨੇ ਤੇ ਕੀ ਹਾਲਾਤ ਰਹਿਣਗੇ ਹੁਣ ਆ ਜੀ ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਆ ਡੇ ਟਾਈਮ ਟੈਂਪਰੇਚਰ ਜਿਹੜੇ ਨਾਰਮਲ ਤੋਂ ਥੋੜੇ ਉੱਪਰ ਚੱਲ ਰਹੇ ਨੇ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨੀਅਰ ਨਾਰਮਲ ਚੱਲ ਰਹੇ ਨੇ ਕੱਲ ਦਾ ਡੇ ਟਾਈਮ ਟੈਂਪਰੇਚਰ 24.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਇਸ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 9.4 ਡਿਗਰੀ ਸੈਂਟੀਗ੍ਰੇਡ ਕੋਟ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 2.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਤੁਸੀਂ ਦੇਖ ਸਕਦੇ ਹੋ ਕਿ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਚੱਲ ਰਿਹਾ ਹੈ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨੀਅਰ ਨਾਰਮਲ ਹੈ ਚੱਲ ਰਿਹਾ ਹੈ ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਡਬਲੂ ਬੀ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ ਸੋ ਆਉਣ ਵਾਲੇ 4-5 ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਜੇ ਮੈਮ ਜਿਦਾ ਮੌ ਜੀ ਉਹ ਵੀ ਪਹਿਲਾਂ ਵੀ ਹੈ ਤਰੀਕਲੀਸ਼ਰੀਆ ਨੇ ਪਿਛਲੇ ਸਾਲ ਵੀ ਆ ਜੀ ਇੱਕ ਅਨਯੂਜੂਅਲ ਕੰਡੀਸ਼ਨਸ ਨਹੀਂ ਹੈਗੀਆਂ ਪਹਿਲਾਂ ਵੀ ਬੜੇ ਸਾਲ ਨੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਬਣੀਆਂ ਰਹੀਆਂ ਨੇ ਵੈਸੇ ਵੀ ਹੁਣ ਜੇ ਅਸੀਂ ਦੇਖੀਏ ਤਾਂ ਹਰ ਸਾਲ ਹੀ ਸਾਨੂੰ ਡਿਫਰੈਂਟ ਜਿਹੜਾ ਵੈਦਰ ਪੈਟਰਨ ਦੇਖਣ ਨੂੰ ਮਿਲ ਰਿਹਾ ਕਿਉਂਕਿ ਵੇਰੀਏਬਿਲਿਟੀ ਵੈਦਰ ਦੇ ਵਿੱਚ ਵਧਣ ਦੇ ਵਧੇ ਜਾ ਰਹੀ ਹੈ ਪਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਪਿਛਲੇ ਸਾਲਾਂ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਨੇ ਮੈਨੂੰ ਕਿਸਾਨਾਂ ਦਾ ਕਿਹੋ ਜਿਹਾ ਆਪ ਨੂੰ ਲੱਗਦਾ ਜਿਵੇਂਗਾ ਇਹ ਦਾ ਟੈਂਪਰੇਚਰ ਵਧ ਰਿਹਾ ਹੈ ਸੂਕੜ ਦੀ ਵੀ ਟੈਂਪਰੇਚਰ ਜਿਆਦਾ ਬਸੂਕਤਾਂ ਦੀ ਹੈ ਸਾਨੂੰ ਅੱਜ ਜਿਵੇਂ ਸੀ ਪਿਛਲੇ ਦਿਨਾਂ ਦੀਆਂ ਕੰਡੀਸ਼ਨਸ ਦੇਖੀਏ ਤਾਂ ਜਿਹੜਾ ਨਾਈਟ ਟਾਈਮ ਟੈਂਪਰੇਚਰ ਬਿਲਕੁਲ ਨਾਰਮਲ ਰਿਹਾ ਅੱਜ ਉਹਦੇ ਵਿੱਚ ਜ਼ਰੂਰ ਨਾਰਮਲ ਤੋਂ 2 ਡਿਗਰੀ ਉੱਪਰ ਅਬਜ਼ਰਵ ਕੀਤਾ ਗਿਆ ਔਰ ਡੇ ਟਾਈਮ ਟੈਂਪਰੇਚਰ ਨਾਰਮਮਲ ਤੋਂ ਥੋੜਾ ਉੱਪਰ ਚੱਲ ਰਿਹਾ ਪਰ ਜੇ ਅਸੀਂ ਫਸਲਾਂ ਵਾਸਤੇ ਟੈਂਪਰੇਚਰ ਦੇਖੀਏ ਤਾਂ ਕਿਉਂਕਿ ਆਨਵਾਰੇ ਦਿਨਾਂ ਦੇ ਵਿੱਚ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਐਕਸਪੈਕਟਡ ਨਹੀਂ ਹੈ ਤੋ ਫਿਲਹਾਲ ਜਿਹੜੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ ਅਸੀਂ ਕਹਿ ਸਕਦੇ ਹਾਂ ਕਿ ਫਸਲਾਂ ਵਾਸਤੇ ਸਹੀ ਮੌਣ ਵਾਲੇ ਦਿਨਾਂ ਤੱਕ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਜੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਔਰ ਆਈਐਮਡੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਟੈਂਪਰੇਚਰ ਮੈਂ ਪੁੱਛ ਰਦਾ ਹਾਂ ਆਉਣ ਵਾਲੇ ਦਿਨਾਂ ਦੀ ਹੋਰ ਕਿੰਦਾ ਹੋਣੀ ਬਦਲੇਗਾ ਟੈਂਪਰੇਚਰ ਡੀਕਰੀਜ਼ ਹੋਏਗਾ। ਕੋਈ ਸਿਗਨੀਫੀਕੈਂਟ ਚੇਂਜ ਤਾਂ ਨਹੀਂ ਐਕਸਪੈਕਟ ਕਰ ਰਹੇ ਪਰ ਥੋੜਾ ਬਹੁਤ ਰਾਈਜ਼ ਜ਼ਰੂਰ ਹੋ ਸਕਦਾ। ਪਹਾੜਾਂ ਦੇ ਵਿੱਚ ਜੋ ਬਰਫਬਾਰੀ ਦਾ ਮਤਲਬ ਨਹੀਂ ਲੱਗਦਾ ਨਹੀਂ। ਆ ਬਿਲਕੁਲ ਜੀ ਜਦੋਂ ਵੀ ਪਹਾੜਾਂ ਦੇ ਵਿੱਚ ਬਰਫਬਾਰੀ ਹੁੰਦੀ ਹੈ ਤਾਂ ਅਸੀਂ ਜਿਹੜਾ ਮੈਦਾਨੀ ਰੀਜਨਸ ਦੇ ਵਿੱਚ ਜ਼ਰੂਰ ਉਹਦਾ ਅਸਰ ਦੇਖਣ ਨੂੰ ਮਿਲਦਾ ਕਿਉਂਕਿ ਟੈਂਪਰੇਚਰ ਦੇ ਵਿੱਚ ਥੋੜੀ ਘੱਟ ਔਰ ਥੋੜੀ ਅਸੀਂ ਠੰਡਕ ਮਹਿਸੂਸ ਕਰਦੇ ਹਾਂ। ਠੀਕ ਹੈ ਲਹਿਰਾਂ ਜਿਵੇਂ ਜਿਹੜਾ ਚੱਲਦੀ ਹੈ ਤਾਂ ਉਹ ਵੀ ਟੈਂਪਰੇਚਰ 'ਤੇ ਅਸਰ ਪੈਂਦਾ ਹੈ। ਆ ਬਿਲਕੁਲ ਜੀ ਕਿਉਂਕਿ ਜਦੋਂ ਵੀ ਨਾਲ ਦੇ ਪਹਾੜੀ ਇਲਾਕਿਆਂ ਦੇ ਵਿੱਚ ਬਰਫਬਾਰੀ ਹੁੰਦੀ ਹੈ ਜਾਂ ਕੋਲਡ ਵੇਵ ਕੰਡੀਸ਼ਨਸ ਬਣਦੀਆਂ ਨੇ ਉਹਦਾ ਨਾਲ ਦੇ ਪਲੇਨਸ ਦੇ ਵਿੱਚ ਵੀ ਥੋੜਾ ਇਫੈਕਟ ਜ਼ਰੂਰ ਦੇਖਣ ਨੂੰ ਮਿਲਦਾ। ਉਹ ਫਾਰਮ ਵਾਲੇ ਦਿਨਾਂ ਕੋਈ ਵਸਤੂ ਡਿਸਟਰ ਜੀ ਜਿਉਂ ਅਨਵਾਰੇ ਪੰਚੇ ਦਿਨ ਹਲੇ ਡਬਲਯੂਡੀ ਸਿਸਟਮ ਦੇ ਡਿਵੈਲਪਮੈਂਟ ਦੀ ਕੋਈ ਸੰਭਾਵਨਾ ਨਹੀਂ ਹੈ ਉਹਦੇ ਕਰਕੇ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ